ਲਓ ਖੇਡ ਦੇ ਮੈਦਾਨ ਦੇ ਵਿੱਚ ਸੋਨਾਲੀਕਾ Tractor ਲੈ ਕੇ ਇਸ ਵੇਲੇ ਕਹਿੰਦੇ ਆ ਚੈਨੀ ਆ ਮੁੰਡਾ ਪਾਇਲਟ ਮੇਰੇ ਮਿੱਤਰੋ। ਲੈ ਲਓ ਕੁਰਸੀ ਤੇ ਕਹਿੰਦੇ ਤੇ ਕਹਿੰਦੇ ਚੈਨੀ ਆ ਗਿਆ।
ਆਓ ਚੈਨੀ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਕੰਨ ਵੀਰ ਆ ਕਹਿੰਦੇ ਢੇਰ ਕਲਾ ਵਾਲਾ ਐਨ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ, ਪਰ ਪਾਇਲਟ ਕਹਿੰਦੇ ਕੈਨੀ ਗੋਸਲ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਅੱਜ ਦੇ ਦਿਨ ਦਾ ਪਹਿਲਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ।
ਜਦੋਂ ਇੱਕ ਗੇੜਾ ਪੂਰਾ ਕਰ ਗਿਆ ਤਾਂ ਕਲੀ ਵਾਲਾ ਵੀਰ ਕਲੀ ਪਾ ਦੇਵੇਗਾ। ਟਰਾਲੀ ਦੇ ਵਿੱਚ ਵਾਧੂ ਬੰਦੇ ਨਾ ਵੀਰੇ ਚੜਿਓ, ਕਿਉਂਕਿ ਤੁਹਾਡਾ ਆਪਣਾ ਮੇਲਾ। ਹੁਣ ਬੱਲੇ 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 ਹੁੰਦੀ ਹੋਈ ਖਾਨਪੁਰੀਏ ਪਿੰਡ ਦਾ, ਅਗਲੀ ਵਾਰੀ ਤੇਰੀ ਆ, ਤੇਰੇ ਸਿਰ ਤੇ ਟਟੀਰੀ ਉੱਚੀ ਜਾਂਦੀ ਆ। ਪਰ ਦੂਜੇ ਪਾਸੇ ਦੇਖੀਏ ਖੇਡ ਦੇ ਮੈਦਾਨ ਦੇ ਵਿੱਚ ਉਹ ਕਹਿੰਦੇ
ਆਓ ਬੱਲੇ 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 ਹੋਈ ਪਈ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਜਗਦਾ ਹੋਇਆ ਜ਼ੋਰ। ਆਓ ਵੇਖੋ ਸਾਹਮਣੇ ਸੋਨਾਲੀਕਾ, ਸੋਨਾਲੀਕਾ ਆਉਂਦਾ ਇਸ ਵੇਲੇ ਸ਼ੂਕ ਦਾ ਖੇਡ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ ਹੋਈ ਪਈ ਹੈ। ਆਓ ਬੱਲੇ ਬੱਲੇ,
ਉਹ ਬੱਲੇ ਬੱਲੇ ਹੋਈ ਪਈ ਆ ਮੇਰੇ ਮਿੱਤਰੋ। ਆਓ ਜਾਂਦਾ ਸੂਕਦਾ, ਉਹ ਕਹਿੰਦੇ ਐਵਰੇਜ, ਓਏ ਐਵਰੇਜ ਕਾਰਾਂ ਤੇ ਗੱਡੀਆਂ ਦੀ ਕੱਢੀ ਜਾਂਦੀ ਆ, ਸੜਕਾਂ ਦੀ ਨਹੀਂ, ਓਏ ਰੀਸ ਘੁੱਗੀਆਂ ਤੇ ਕਤਾਰਾਂ ਦੀ ਹੁੰਦੀ ਆ, ਉਹ ਜੱਟਿਆਂ ਬਾਜਾਂ ਦੀ ਨਹੀਂ।
ਆਓ ਬਾਜਾਂ ਦੀ ਰੀ, ਆਓ ਇਸ ਬਾਜਾਂ ਦੀ ਰੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੇਖਾਂਗੇ ਕੈਨੀ ਕਹਿੰਦੇ ਆਉਂਦਾ ਸ਼ੂਕ ਦਾ, ਆਓ ਸੋਨਾਲੀਕਾ ਢੇਰ ਕਲਾਂ ਵਾਲਿਆਂ ਦਾ। ਆਓ ਵੇਖੋ ਮੈਦਾਨ ਦੇ ਵਿੱਚ, ਆਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ।
ਓਏ ਕਮਾਲ ਹੋਈ ਪਈ ਆ, ਹੁੰਦੀ ਹੋਈ ਕਮਾਲ ਖੇਡ ਦੇ ਮੈਦਾਨ ਦੇ ਵਿੱਚ। ਉਹ ਦੇਖੀ ਪਾਲੀ ਸਿੱਧੂਆ, ਉਹ ਤੇਰੀ ਘੜੀ ਕੀ ਕਹਿੰਦੀ ਆ, ਓਏ ਗੱਲਾਂ ਵੱਖਰੀਆਂ ਕਰਵਾਉਂਦੀ ਜਾਂਦੀ ਆ। ਪਰ ਕਹਿੰਦੇ ਮਰ ਜਾਣੀ ਟਰਾਲੀ ਆ ਨਾ ਜਿਹੜੀ, ਇਹ ਕਹਿੰਦੇ ਕਹਾਉਂਦੇ ਟਰੈਕਟਰਾਂ ਨੂੰ ਨੱਚਣ ਲਾ ਦਿੰਦੀ ਆ, ਇਹ ਲਾਟ ਬਣਾ ਦਿੰਦੀ ਆ। ਇਹ ਜੋਗੀ ਮਾਜਰੇ ਵਾਲੇ ਹੈਪੇ ਦੀ ਸਪਾਂਸਰ ਕੀਤੀ ਹੋਈ ਟਰਾਲੀ ਆ। ਜੱਗੀ ਚੈਨੀ ਆ ਰਿਹਾ ਓਏ,
ਲਓ ਚੈਨੀ ਆ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਹੈਪੇ ਵਾਲੀ ਟਰਾਲੀ। ਆਓ ਬੱਲੇ ਬੱਲੇ ਆਪ।
ਇੰਨੇ ਹੀ ਕੰਮ ਆ ਗੱਭਰੂਆ, ਬਸ ਸਿੱਖ ਗਿਆ ਕਹਾਣੀ। ਇਹਦਾ ਸਮਾਂ ਜੀ ਦੋ ਮਿੰਟ ਪੰਦਰਾਂ ਸੈਕਿੰਡ।